ਕੀ ਹੋ ਗਿਆ ਹੁਣ, ਕੀ ਬਣੂ ਤੇਰਾ? ਤੈਨੂੰ ਕਿਹਾ ਸੀ ਨਾ ਆ ਮੇਰੇ ਨਾਲ, ਕਿਹਾ ਸੀ ਨਾ ਨਾ ਆ, ਫਿਰ ਉਹੀ ਕੰਮ ਕੀਤਾ ਨਾ ਤੂੰ। ਮੇਰੀ ਵੱਛੀ ਆ, ਮੇਰੀ ਵੱਛੀ ਆ, ਮੈਂ ਛੱਡ ਕੇ ਆਉਣੀ ਆ। ਲਓ ਜੀ, ਪਿੱਛੇ ਵਿਚਾਰੀ ਵੱਛੀ ਲੱਦੀ ਹੋਈ ਆ, ਵੱਛੀ ਮਰ ਗਈ ਸੀ ਤੇ ਹੱਡਾ ਰੂੜੀ ਐ ਛੱਡਣਾ ਕੋਈ ਠੇਕੇ ਵਾਲੇ। ਹੁਣ ਤੁਹਾਨੂੰ ਪਤਾ ਠੇਕੇ ਜਿਹੜੇ ਲੈਂਦੇ ਆ ਉਹ ਹੁਣ ਤੁਹਾਨੂੰ ਪਤਾ ਕਿ ਸਰਕਾਰ ਨੇ ਬੈਨ ਜਿਹਾ ਕਰਦਾ ਕਰਕੇ ਹੁਣ ਉਹ ਚੱਕਣ ਚੁੱਕਣ ਆਉਂਦੇ ਨਹੀਂਗੇ, ਤੇ ਇਸ ਕਰਕੇ ਆਪ ਹੀ ਛੱਡਣ ਆਏ ਆ। ਤੇ ਕਹਿੰਦੀ ਮੇਰੀ ਵੱਛੀ ਆ, ਮੈਂ ਉਹਦਾ ਕਿਰਿਆ ਕਰੂੰ, ਮੈਂ ਨਾਲ ਜਾਣਾ ਕਰਾਉਣ। ਹੁਣ ਕਾਹਤੋਂ ਡਰਦੀ ਆ? ਇੱਥੇ ਵੱਡੇ ਵੱਡੇ ਹੁੰਦੇ ਕੁੱਤੇ ਹੱਡਾ ਰੂੜੀ 'ਚ। ਹੈਲੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, welcome ਕਰਦੇ ਹਾਂ Jass salina vlog channel ਤੇ। ਆ ਵੇਖ ਇੱਧਰ ਐਸ਼, ਜਨਮ ਅਸ਼ਟਮੀ ਹੈ ਜੀ।
ਅੱਜ ਹੈਗੀ ਜਨਮ ਅਸ਼ਟਮੀ।
ਲੈ ਜਨਮ ਅਸ਼ਟਮੀ ਤੇ ਉਰੇ ਤਾਂ ਆ ਫਿਰ, ਜਨਮ ਅਸ਼ਟਮੀ ਤੇ ਆ ਕੀ ਬਣਿਆ ਫਿਰਦਾ? ਖੜ ਜਾ, ਇਹ ਰਾਧਾ ਬਣੀ ਆ, ਹੱਥ ਦਿਖਾਈ ਐਸ਼।
ਰਾਧਾ।
ਤੇ ਰਾਧਾ ਦੇ ਨੱਕ ਵਿੱਚ ਤਾਂ ਸੱਟ ਵੱਜੀ ਫਿਰਦੀ ਆ। ਹੈਂ ਹੈਂ, ਦਿਖਾ ਦੇ, ਸੋਹਣਾ ਲੱਗਦਾ ਵੀ। ਇਹ ਦੇਖੋ ਵੀ ਐਸ਼ ਕਾਕਾ ਸਾਡਾ ਕਿਵੇਂ ਲੱਗਦਾ। ਸੋਹਣਾ ਲੱਗਦਾ। ਕੱਲ੍ਹ ਰਾਤ ਦੀ ਲੱਗੀ ਪਈ ਆ, ਰਾਤ ਵੀ ਲਾ ਕੇ ਸੌਂ ਗਈ, ਸੁੱਤੀ ਪਈ ਨੇ, ਮੈਂ ਲਾਈ ਆ। ਤੇਰੇ ਨੱਕ 'ਚ ਕੋਕਾ ਵੀ ਪਾਇਆ ਹੋਇਆ ਦੇਖ ਤੇ, ਹਨਾ ਕਿੰਨੇ ਸੋਹਣੇ ਲਾਏ ਵੀ ਮੱਥੇ ਤੇ। ਆ ਦੇਖੋ ਲੈ ਟਿਮਕਣੇ। ਹੁਣ ਫਿਰ ਨੂੰ ਐਂ ਰੱਖੇਂਗੇ ਰੋਟੀ ਰਾਟੀ ਤਾਂ ਜੇ ਤੂੰ ਖਾਣੀ ਨਹੀਂ, ਹਨਾ। ਮੇਰਾ ਬਹੁਤ ਬਹੁਤ ਸਿਆਣਾ ਮੇਰੇ ਕੋਲ ਬਣੀ ਜੀ। ਤੇ ਇਧਰ ਆਹ ਦੇਖ ਲਓ ਆਪਣਾ, ਇਹ ਲੱਤਾਂ 'ਚ ਵੜਿਆ ਪਿਆ।
ਚੱਲ ਹਨਾ
ਹੁਣ ਕੀ ਕਰਨਾ?
ਮੇਕਅਪ ਕੀਤਾ।
ਆਹ ਸਾਡਾ ਆਰਟਸ ਆ ਜੀ, ਜਿਹਨੇ ਬਣਾਇਆ ਪੂਰਾ ਆਰਟਿਸਟ, ਆਰਟਿਸਟ ਕਹਿ ਸਕਦੇ ਆ ਆਪਾਂ ਇਹਨੂੰ, ਹਨਾ। ਇਹਨੇ ਬਣਾਇਆ, ਵਾਲ ਵੀ ਵਾਲਾ ਉਹਦੇ ਹੈ, ਉਹਦੇ ਇੰਨੇ ਡਿਜ਼ਾਈਨ ਕਰਦੇ, ਆਪਦੇ ਵਾਲ ਵੀ ਨਹੀਂ ਪਾਏ।
ਮੈਂ ਖੋਲੇ ਆ, ਗਿੱਲੇ ਆ।
ਹੈਂ, ਠੀਕ ਆ। ਕਿੱਦਾਂ ਇੱਧਰ ਸਫਾਈਆਂ ਚੱਲੀ ਜਾਂਦੀਆਂ ਫਰਿੱਜ ਦੀਆਂ। ਫਰਿੱਜ ਦਾ ਸਫਾਈ ਅਭਿਆਨ ਚੱਲ ਰਿਹਾ ਬਈ। ਜੇ ਤੈਨੂੰ ਪਹਿਲਾਂ ਇਹਦਾ ਹਾਲ ਦਿਖਾਉਂਦੇ ਫਰਿੱਜ ਦਾ ਤਾਂ ਫੇਰ ਵੇਖਣ ਵਾਲਾ ਸੀ, ਤੇ ਹੁਣ ਦੇਖੋ ਕਿਵੇਂ ਬਣ ਗਈ ਗੱਲ।
ਪਹਿਲਾਂ ਇੰਨੀ ਗੰਦੀ ਗੁੰਦੀ ਹੋ ਜਾਂਦੀ ਹੈ।
ਆ ਬੇਬੇ ਕਿਵੇਂ ਆ?
ਬੇਬੇ ਵਧੀਆ।
ਬੇਬੇ ਸੈੱਟ ਪਰਾਂ ਦੀ ਵਾੜੀ ਤੇਰੀ ਫਿਰ ਸ਼ੈਂਕ ਨਿੱਕਾ ਬੇਬੇ। ਪਿਛਲਾ ਪਾਸਾ ਧੋਤਾ ਹੀ ਨਹੀਂ ਕਿਉਂ?
ਥੱਲੇ ਹੀ ਲੱਗਣਾ ਤਾਂ ਕੋਈ ਨਹੀਂ, ਉੱਧਰ ਬਾਹਰ ਲਾ ਲਾ।
ਵੱਡੂ ਤੈਨੂੰ ਵੱਡੂ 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 ਵੱਡੂ। Good morning. ਸਸਤੀ
ਕੁਛ ਨੀ, ਅੱਖ ਵਿੱਚ
ਐ ਸਬਜ਼ੀ ਬਣਾਈ ਅੱਜ ਮਨਪ੍ਰੀਤ ਨੇ ਸਵੇਰੇ ਸਵੇਰੇ। ਕਿਹੜੀ ਆ ਇਹ? ਹੈ
ਗੰਢੇ ਟਮਾਟਰ।
ਗੰਡੇ ਟਮਾਟਰ ਆ। ਆ ਲੋ ਜੀ,
ਖਾ ਲਓ, ਖਾ ਲਓ, ਖਾ ਲਓ,
ਮੇਰਾ ਤਾਂ ਜੀ ਨਹੀਂ ਕਰਦਾ ਦੇਖ ਕੇ, ਜਦ ਜੀ ਕਰਦਾ ਖਾਣ ਨੂੰ ਇਹਨਾਂ ਨੂੰ। ਪਤਾ ਨਹੀਂ ਕੀ ਚੀਜ਼ ਹੈ ਇਹ।
ਖਾ ਕੇ ਤਾਂ ਦੇਖੋ।
ਭੁੱਖ ਵੀ ਬਾਹਲੀ ਲੱਗੀ ਪਈ ਤੈਨੂੰ। ਹੈਂ?
ਖਾ ਕੇ ਦੇਖੋ।
ਨਹੀਂ, ਕੀ ਹੋਇਆ ਹੈ ਹੁਣ? ਕੀ ਹੋ ਗਿਆ? ਚੱਕ ਚੱਕ, ਆਹ ਦੇਖੋ, ਆਹ ਚੀਜ਼ ਆ ਗਈ ਘਰੇ, ਵੱਡਾ ਸਾਰਾ ਟੱਡਾ। ਚੱਕ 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 ਚੱਕ, ਲਾ ਹੱਥ, ਖੜ ਜਾ, ਫੜ ਲਾ, ਫੜ ਲਾ।
ਤੁਸੀਂ ਬੋਲੋ।
ਕੀ ਹੈ?
ਸਿੱਧਾ।
ਕਿੱਧਰ ਗਿਆ ਹੈਸ਼?
ਆ ਦੇ।
ਚੱਲ ਬੈਠਾ ਰਹਿਣ ਦੇ। ਦਾਦੂ ਵੀ ਆ ਗਏ ਤੇਰੀ ਆਵਾਜ਼ ਸੁਣ ਕੇ, ਚੀਕ ਸੁਣ ਕੇ। ਹੁਣ ਕਿੱਧਰ ਜਾਣਾ ਹੈਂ?
ਸਿੱਧਾ।
ਕਿੱਧਰ ਜਾਣਾ ਹੁਣ?
ਹੁਣ ਆਪਾਂ ਕੁੱਤੇ ਚੱਕਣ।
ਮੈਂ ਐਸ਼ ਕੀ ਲੈਣਾ ਦੱਸੀ? ਇਹ ਤਾਂ ਸਮਾਨ ਲੈਣ ਹੀ ਨਹੀਂ ਆਇਆ, ਜਿਹੜਾ ਸਮਾਨ ਲੈਣ ਆਏ ਸੀ ਉਹ ਦੱਸ ਕੀ ਲੈਣ ਆਏ ਸੀ? ਹੈਂ? ਆਪਾਂ ਇੱਧਰੋਂ ਲੈਣ ਆਏ ਸੀ ਕੁਛ ਇਹਦੇ ਚੋਂ। ਹਾਂ, ਇਹ ਹਾਂ, ਕੀ ਲੈ ਚੱਲੇ ਅੱਜ? ਅੱਜ ਨਾਨਾ ਨਾਨੀ ਆ ਰਹੇ ਆ ਜੀ ਐਸ਼ ਦੇ। ਐਸ਼ ਲੈ ਕੇ ਚੱਲੀ ਸਮਾਨ ਉਹਨਾਂ ਵਾਸਤੇ, ਹਨਾ? ਕੀ ਲੈ ਕੇ ਚੱਲੀ ਆ? ਜੈਲੀ। ਨਾਨੀ ਨੂੰ ਜੈਲੀ ਵੀ ਖਾਣੀ ਆ? ਹਾਂ, ਜੈਲੀ ਵੀ ਖਾਣੀ ਆ ਨਾਨੀ ਨੂੰ। ਆਹ ਬਣਾਉਣਾ ਵਾ ਤਾਂ ਹੀ ਕਹਿੰਦੇ ਨਾਲ ਜਾਣਾ ਮੈਂ, ਹਨਾ? ਅੱਜ ਬਣ ਰਿਹਾ ਮਟਰ ਪਨੀਰ ਹੈ ਵੀ। ਅੱਜ ਮਨਪ੍ਰੀਤ ਦੇ ਪੇਕੇ ਫਿਰ ਆਏ ਆ ਨਾ ਫਿਰ, ਹੈ ਵੀ?
ਤਾਂ ਹੀ ਕਰਕੇ, ਤਾਂ ਹੀ ਕਰਕੇ
ਹੈਂ, ਤਾਂ ਹੀ ਆ ਫਿਰ। ਇਹ ਸੱਟ ਦੇ ਕੇ ਵੜ ਵੜ ਕੇ। ਮਟਰ ਪਨੀਰ ਬਣ ਜਾ ਰਿਹਾ ਜੀ ਘਰੇ ਆਪਣੇ, ਹੈ।
ਬਣਾ ਤਾਂ ਰਹੀ ਹਾਂ ਨਾ।
ਵਧੀਆ ਲੱਗਦਾ ਮੈਨੂੰ, ਦੇ ਦੇ ਨੂਣ ਜਿਹਾ ਲੱਗਦਾ।
ਬਸ ਕਰੋ, ਇੰਨਾ ਨਹੀਂ ਖਾਣਾ ਹੈਗਾ।
ਕਿਉਂ?
ਭੁਰਜੀ ਵੀ ਬਣਾਉਣੀ ਆਪਾਂ ਕੱਲ੍ਹ ਨੂੰ।
ਉਹ ਪਲੇਟ ਆ ਜੋ ਦੇ ਦੇ।
ਨਹੀਂ ਨਹੀਂ।
ਓਏ ਕਿੱਡੀ ਭੈੜੀ ਓਏ।
ਹੈਲੋ।
ਤੇ ਅੱਜ ਦਾ ਮੇਲਾ ਲੱਗਾ ਹੋਇਆ ਸ਼ਹਿਰ ਦੇ ਵਿੱਚ ਪੂਰਾ। ਤੇ ਆਹੋ, ਅੱਗੇ ਬਹੁਤ ਚਿਰ ਪਿਆ ਰਿਹਾ ਆਪਣੇ ਅਲਮਾਰੀ ਦੇ।
ਆਹ ਕਿੰਨਾ ਸੋਹਣਾ ਲੱਗਦਾ, ਲੈ ਕੇ ਚੱਲੀਏ? ਹਾਏ, ਕਿੰਨਾ ਸੋਹਣਾ ਲੱਗਦਾ। ਨਹੀਂ, ਉਹ ਰੱਖਣ ਵਾਲਾ ਨੀਚੇ ਇੰਨਾ।
ਆਹ ਅੱਛਾ, ਨਹੀਂ ਮੈਂ ਕਿਹਾ ਲਾਈਟਾਂ ਜ਼ਿਆਦੀਆਂ ਜਿਹੜੀਆਂ ਸੀ ਨਾ। ਓਕੇ, ਸੋ ਅੱਜ ਦਿਨ ਵਧੀਆ ਚੜਿਆ ਜੀ ਸਾਡੇ ਸਾਰਿਆਂ ਵਾਸਤੇ, ਆਪਣਾ ਸਾਰੇ ਦਿਨ ਹੀ ਵਧੀਆ ਅੱਜ ਦਾ ਤਾਂ, ਹੈਨਾ। ਤੇ ਪਿੱਛੇ ਮੰਮੀ ਜੀ, ਮਦਰ ਇਨ ਲਾ, ਕਿੱਦਾਂ ਮਾਂ?
ਠੀਕ ਹੈ।
ਠੀਕ ਆ। ਤੇ ਅੱਜ ਮਨਪ੍ਰੀਤ ਫੁੱਲੀ ਨਹੀਂ ਸਮਾ ਰਹੀ ਕਿਉਂਕਿ
ਮੰਮੀ ਨਾਲ।
ਹੈਨਾ।
ਹੋਰ।
ਪੇਕਾ ਪਰਿਵਾਰ ਨਾਲ ਅੱਜ ਡੈਡੀ ਜੀ ਘਰੇ ਆ। ਸੋ ਅਸੀਂ ਡੈਡੀ ਵਾਸਤੇ ਸ਼ਾਪਿੰਗ ਕਰਦੇ ਫਿਰਦੇ ਆ ਸ਼ਹਿਰ। ਦੁਪਹਿਰੇ ਅਸੀਂ ਸਵੇਰੇ ਇੱਧਰ ਨੂੰ, ਦੁਪਹਿਰੋਂ ਬਾਅਦ ਆਪਾਂ ਸ਼ਾਮ ਹੀ ਹੋ ਗਈ ਸੀਗੀ। ਤੇ ਡੈਡੀ ਕਹਿੰਦਾ ਜੱਸ ਜਿੱਦਾਂ ਦੀਆਂ ਟੀ-ਸ਼ਰਟਾਂ ਤੂੰ ਪਾਉਣਾ ਉਦਾਂ ਦੀਆਂ ਨੇ ਘੈਂਟ ਜੀਆਂ ਮੈਨੂੰ ਲਿਆ ਕੇ ਦੇ ਆਪਦੇ ਮੇਚ ਦੀਆਂ।
4:30 5 ਵਜੇ ਆਪਾਂ ਘਰੋਂ ਤੁਰੇ ਆ।
ਤੇ ਬਾਪੂ ਦੋਨੇ ਗੱਲਾਂ ਕਰੀ ਜਾਂਦੇ, ਕਹਿੰਦੇ ਅਸੀਂ ਇੰਜੋਏ ਕਰਦੇ ਘਰੇ, ਤੁਸੀਂ ਜਾਓ ਸ਼ਹਿਰ, ਸਾਨੂੰ ਸ਼ਹਿਰ ਤੋਰਤਾ। ਤੇ ਸ਼ਹਿਰ ਦੇ ਵਿੱਚ ਭੀੜ ਭੜੱਕਾ ਬਹੁਤ ਜ਼ਿਆਦੇ ਆ। ਤੇ ਅੱਜ ਫਿਰ ਚੱਲੂਗੀ ਕੀ ਕਹਿ ਨਾ, ਅੱਜ ਬਣਾ ਕੇ ਆਈ ਆ ਮੈਡਮ ਸਮਾਨ ਅੱਜ ਕਾਫੀ ਮਟਰ ਪਨੀਰ।
ਕੀ ਸੋ ਮਟਰ ਪਨੀਰ।
ਕੱਲ੍ਹ ਨੂੰ ਮੇਰੇ ਫੇਵਰਟ ਸਬਜ਼ੀ ਬਣਨੀ ਆ ਪਨੀਰ ਭੁਰਜੀ।
ਕੱਲ ਨੂੰ ਉਹ ਬਣਾਵਾਂਗੇ।
ਜਿਹਨੂੰ ਖਾ ਖਾ ਕੇ ਢਿੱਡ ਦੇ ਨੇ ਬੀਣ ਬਣ ਗਏ, ਬੀਣ ਆ ਕੇ ਨਿਕਲਿਆ ਬਾਹਰ। ਸਹੀ ਗੱਲ ਆ। ਇਹ ਜਿਹੜਾ ਹੈਗਾ ਨਾ ਪਨੀਰ ਭੁਰਜੀ ਬਹੁਤ ਘੈਂਟ ਬਣਦੀ ਹੈ।
ਸੱਚੀ ਵੀਨ ਬਣੀ ਜਾਂਦੀ ਹੈ ਜੱਸ ਦੀ ਤਾਂ ਬਹੁਤ ਜ਼ਿਆਦਾ ਬਣੀ।
ਵੈਸੇ ਬਹੁਤ ਬਚਾ ਕਰੀਦਾ।
ਹੁਣ ਮੈਂ ਜੱਸ ਨੂੰ ਇੱਕ ਕਿਹਾ ਸੀਗਾ ਵੀ ਤੁਸੀਂ ਸ਼ਰਟਾਂ ਖੁੱਲੀਆਂ ਪਾ ਲਓ, ਢਿੱਡ ਤਾਂ ਤੁਹਾਡਾ ਨਹੀਂ ਘਟਣਾ।
ਸਹੀ ਆ, ਚੱਲ ਕਰਾਂਗੇ ਨਾ ਹੱਲ ਕਿਵੇਂ ਨਾ ਕਿਵੇਂ ਜਿਵੇਂ ਹੁੰਦਾ ਆ।
ਹਾਂ।
ਸੋ ਹਾਂਜੀ ਦੋਸਤੋ, ਅੱਜ ਜਨਮ ਅਸ਼ਟਮੀ ਆ ਤੇ ਤੁਸੀਂ ਦੇਖ ਸਕਦੇ ਹੋ ਜਨਮ ਅਸ਼ਟਮੀ ਦੀ ਰਾਤ ਤੇ ਇੱਕ ਵੱਖਰੇ ਤਰੀਕੇ ਦੀ ਲਾਈਟਿੰਗ ਹੋ ਰਹੀ ਆ ਕਿ ਬਿਲਕੁਲ ਨਾਨ ਸਟਾਪ ਕਾਫੀ ਘੰਟਿਆਂ ਤੋਂ ਲਗਾਤਾਰ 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 ਇਦਾਂ ਲਾਈਟ ਵੱਖਰੇ ਤਰੀਕੇ ਦੀ ਹੋ ਰਹੀ ਆ, ਲਾਈਟਿੰਗ ਹੋ ਰਹੀ ਆ। ਜਿੱਦਾਂ ਬਿਜਲੀ ਵੇਖੋ ਲਸ਼ਕਦੀ ਆ, ਇੱਕ ਸਾਰ ਹੀ ਬਿਲਕੁਲ ਬੰਦ ਹੀ ਨਹੀਂ ਹੋ ਰਹੀ। ਦੇਖ ਸਕਦੇ ਹੋ ਤੁਸੀਂ ਮੌਸਮ ਵੀ ਬਹੁਤ ਜ਼ਿਆਦਾ ਹੋਇਆ ਪਿਆ ਇਦਾਂ ਕਿ ਠੰਡੀ ਠੰਡੀ ਹਵਾ ਚੱਲ ਰਹੀ ਆ, ਪਰ ਅਸਮਾਨ ਦੇ ਵਿੱਚ ਜਿਹੜੀ ਲਾਈਟ ਆ ਤੁਸੀਂ ਦੇਖ ਸਕਦੇ ਹੋ ਇੱਕ ਮਿੰਟ ਵੀ ਬੰਦ ਨਹੀਂ ਹੋ ਰਹੀ। ਤੇ ਇਹ ਨਜ਼ਾਰਾ ਕਿਹਨੂੰ ਕਿਹਨੂੰ ਦਿਸਿਆ ਸੀਗਾ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਦੇਖ ਸਕਦੇ ਹੋ ਕਿੰਨੀ ਲਾਈਟਿੰਗ ਹੋ ਰਹੀ ਹੈ। ਦੇਖੋ ਇੱਕ ਸਾਰ ਨਹੀਂ ਤਾਂ ਆਪਣੀ ਵੈਸੇ ਬਿਜਲੀ ਲਸ਼ਕਦੀ ਹੁੰਦੀ ਆ ਬਟ ਬੰਦ ਹੋ ਜਾਂਦੀ ਆ। ਦੇਖ ਸਕਦੇ ਹੋ ਵਿੱਚ ਇੰਨੀ ਤੇਜ਼ ਲਾਈਟਿੰਗ ਹੋ ਰਹੀ ਆ ਕਿ ਕੈਮਰੇ ਵਿੱਚ ਨੂੰ ਪ੍ਰੋਬਲਮ ਆ ਰਹੀ ਹੈ, ਵਿੱਚ ਇੰਨੀ ਤੇਜ਼ ਲਾਈਟਿੰਗ ਹੋ ਰਹੀ ਹੈ। ਜੀ ਦੋਸਤੋ, ਰਾਤ ਮੌਸਮ ਤੁਹਾਨੂੰ ਦੇਖਿਆ ਹੀ ਆ ਕਿ ਕਿੰਨਾ ਨਜ਼ਾਰਾ ਸੀਗਾ ਵੱਜਿਆ ਹੋਇਆ ਹਨਾ, ਤੇ ਸਾਰੇ ਜਣੇ ਕਮੈਂਟ ਕਰੋ ਕਿੰਨਾ ਕਿੰਨਾ ਨੇ ਇਹ ਨਜ਼ਾਰਾ ਦੇਖਿਆ। ਤੇ ਆਪਾਂ ਹੁਣ ਸਵੇਰੇ ਸਵੇਰੇ ਉੱਠਣ ਸਾਰ ਬੈਠ ਗਏ ਹਾਂ ਥਾਰ ਤੇ। ਠੀਕ ਆ, ਇਹ ਆਪਣੀ ਥਾਰ ਆ 4x4, ਜਦ ਕਿ ਆਪਾਂ ਕਦੇ 4x4 ਕਦੇ ਲਾਇਆ ਹੀ ਨਹੀਂਗਾ ਕਦੇ ਹਨਾ, ਕਿਉਂਕਿ ਉਹੋ ਜਿਹੇ ਕਦੇ ਆਪਾਂ ਗਏ ਨਹੀਂ ਹੈਗੇ। ਉਹ ਡੈਡੀ ਕਹਿੰਦੇ ਥੋੜੀ ਜਿਹੀ ਗੱਡੀ ਮੋੜ ਕੇ ਪਿੱਛੇ ਨੂੰ ਲਾ ਦੇ। ਥਾਰ ਆਪਣੀ ਜਿਹੜੀ ਇਹ ਹੈਗੀ ਆ 4x4 ਆ। ਤੇ ਉਹ ਗੱਲ ਵੱਖਰੀ ਆ ਕਿ ਆਪਾਂ ਜਿਹੜਾ ਇਹ ਵਾਲਾ ਗੇਅਰ ਆ, ਇਹ ਵਾਲਾ ਗੇਅਰ ਬਹੁਤ ਘੱਟ ਯੂਜ਼ ਕਰਦੇ ਆ ਹਨਾ। ਆਪਾਂ 4x4 ਲਈ ਸੀ ਉਦੋਂ ਤੇ ਬਟ ਆਪਾਂ ਇਹਨੂੰ ਦੋ ਟਾਇਰਾਂ ਦੇ ਕੰਮ ਲੈਣੇ, ਜਾਣੀ ਕਿ ਚਾਰਾਂ ਟਾਇਰਾਂ ਤੋਂ ਕੰਮ ਨਹੀਂ ਲੈਂਦੇ। ਜਦੋਂ ਆਪਾਂ ਇਹਨੂੰ ਇੱਥੇ ਪਿੱਛੇ ਕਰ ਦਾਂਗੇ ਹਨਾ, ਤੇ ਆ ਜਿਵੇਂ ਹੈਗਾ ਕਿ ਆਪਣਾ ਇਹ ਚਾਰੇ ਚ ਟਾਇਰ ਉਦੋਂ ਆਪਣੇ ਕੰਮ ਕਰਨ ਲੱਗ ਜਾਂਦੇ, ਚਾਰੇ ਟਾਇਰ ਖਿਚਾਈ ਕਰਨ ਲੱਗ ਜਾਂਦੇ ਆ, ਪਰ ਇਹਦੀ ਲੋੜ ਪਈ ਨਹੀਂ ਹਨਾ। ਪਰ ਉਦੋਂ ਗੱਡੀ ਦੀ ਇੰਨੀ ਕੁ ਜ਼ਿਆਦਾ ਉਦੋਂ ਮੰਗ ਸੀਗੀ, ਗੱਡੀ ਬਲੈਕ 'ਚ ਮਿਲਦੀ ਸੀ ਤੇ ਗੱਡੀ ਬਹੁਤ ਔਖੀ ਲਈ ਉਦੋਂ। ਤੇ ਜਿਹੜੀ 2x2 ਹੁੰਦੀ ਆ, 2x2 ਕਹਿ ਦਿੰਦੇ, ਪਤਾ ਨਹੀਂ ਮੈਨੂੰ ਖਿਆਲ ਨਹੀਂ ਕੀ ਕਹਿੰਦੇ ਆ, ਜਿਹੜੀ 2x2 ਹੁੰਦੀ ਆ ਉਹਦੀ ਬੁਕਿੰਗ ਬਹੁਤ ਜ਼ਿਆਦਾ ਸੀ। ਜਿਹੜੀ 4x4 ਸੀਗੀ ਉਹ ਥੋੜ੍ਹੀ ਜਿਹੀ ਸਾਨੂੰ ਨੇੜੇ ਮਿਲਦੀ ਸੀ, ਹਨਾ। ਤੇ ਆਓ ਫਿਰ ਹੁਣ ਗੱਡੀ ਹੈਗੀ ਕਾਲੀ, ਕਾਲੀ ਜਿਹੜੀ ਗੱਡੀ ਕਾਲੀ ਥਾਰ ਹੁੰਦੀ ਹੈ, ਇਹਨੂੰ ਥੋੜ੍ਹਾ ਜਿਹਾ ਰਾਤ ਮੌਸਮ ਖਰਾਬ ਹੋ ਗਿਆ ਸੀਗਾ ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਐਂ ਇੱਦਾਂ ਛਿੱਟੇ ਜਿਹੇ ਪੈ ਜਾਂਦੇ ਆ, ਉੱਤੇ ਦਿਸਣ ਲੱਗ ਜਾਂਦਾ ਹਨਾ। ਇੱਕ ਬੋਰਡ ਥੱਲੇ ਖੜੀ ਸੀ ਗੱਡੀ ਆਪਣੀ ਇੱਧਰ ਤੇ ਉੱਪਰ ਗੋਲਾਂ ਡਿੱਗ ਪਈਆਂ। ਹੁਣ ਮਾੜਾ ਜਿਹਾ ਆਪਾਂ ਇਹਨੂੰ ਸ਼ਾਵਰ ਦੇਣਾ ਹਨਾ। ਚਲੋ ਫਿਰ ਕਰੀਏ ਸਟਾਰਟ। ਚਾਬੀ ਭੁੱਲ ਜਾਂਦਾ ਮੈਂ, ਚਾਬੀ ਜੇਬ 'ਚ ਹੀ ਆ ਆਪਣੀ ਗੱਡੀ ਦੀ। ਗੱਡੀ ਜੇਬ 'ਚ ਰੱਖ ਕੇ ਸਟਾਰਟ ਹੁੰਦੀ ਨਾ, ਪੁਸ਼ ਬਟਨ ਸਟਾਰਟ ਗੱਡੀ। ਉਹ ਮੈਂ ਇੱਦਾਂ ਬਟਨ ਨੱਪਣ ਲੱਗਾ ਸੀ, ਭੁਲੇਖਾ ਲੱਗ ਗਿਆ ਸੀਗਾ। ਸੋ ਆਹ ਆਪਣੀ ਥਾਰ ਦੀ ਚਾਬੀ ਆ, ਬੜੀ ਘੈਂਟ ਬਣਾਈ ਹੋਈ ਦੇਖੋ। ਜਿਹੜੀ ਹੁਣ ਥਾਰ ਆਈ ਆ, ਹੁਣ ਉਦੋਂ ਵੀ ਘੈਂਟ ਕਰਤਾ ਕੰਮ ਉਹਨਾਂ ਨੇ। ਉਹ ਹੁਣ ਚਾਰੇ ਵਿੰਡੋ ਖੁੱਲਦੀਆਂ ਨੇ, ਜਿਹੜੀ ਆਪਣੇ ਕੋਲ ਥਾਰ ਆ ਇਹਦੀਆਂ ਦੋ ਵਿੰਡੋ ਖੁੱਲਦੀਆਂ ਨੇ, ਉਹਦੀਆਂ ਚਾਰੇ ਵਿੰਡੋ ਖੁੱਲਦੀਆਂ ਨੇ। ਉਹ ਹੋਰ ਵੀ ਕੁਝ ਸੁਧਾਰ ਲਿਆ ਤੇ ਉਹਨਾਂ ਨੇ, ਜਿਹੜੀ ਚੀਜ਼ ਇਹਦੇ 'ਚ ਹੈ ਨਹੀਂ ਸੀ ਹਨਾ। ਚਲੋ ਵੀ ਆਪਣੀ ਕਾਲੀ ਥਾਰ ਧੋ ਦਿੱਤੀ ਆ ਤੇ ਲੱਗੀ ਲਿਸ਼ਕਾਂ ਮਾਰਨ। ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਦੀ ਜਿਹੜੀ ਥਾਰ ਦੀ ਜਿਹੜੀ ਹੈਗੀ ਆ ਥਾਰ ਦੀ ਚੜਾਈ ਥਾਰ ਦੀ ਹੋਈ ਆ ਨਾ। ਆਹ ਦੇਖੋ ਕਿੰਨਾ ਘੈਂਟ ਲੱਗਦਾ, ਇੱਥੇ ਲਿਖਿਆ ਥਾਰ। ਜਦੋਂ ਇਹਦੇ ਉੱਪਰ ਬੈਠਦੇ ਆ ਤਾਂ ਇਦਾਂ ਲੱਗਦਾ ਕਿ ਬਹੁਤ ਉੱਚੀ ਜਗ੍ਹਾ ਤੇ ਬੈਠ ਗਏ ਆ। ਤੇ ਰਾਤ ਵਾਲਾ ਤੁਸੀਂ ਮਾਹੌਲ ਦੇਖਿਆ ਹੀ ਆ, ਰਾਤ ਮੌਸਮ ਇੱਕ ਤਰ੍ਹਾਂ ਦੀਆਂ ਵੱਖਰੀਆਂ ਹੀ ਸ਼ਰਾਰਤਾਂ ਕਰਦਾ ਪਿਆ ਸੀ ਹਨਾ। ਤੇ ਸਾਰਿਆਂ ਨੇ ਤੁਹਾਨੂੰ ਮੈਂ ਦਿਖਾਈ ਸੀ ਰਾਤ ਵੀਡੀਓ। ਟਾਈਮ ਸੀ ਰਾਤ ਦਾ 11, 11:30 ਦਾ ਜਦੋਂ ਮੈਂ ਉਹ ਵੀਡੀਓ ਦਾ ਕਲਿੱਪ ਲਿਆ। ਤੇ ਅੱਜ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ ਘਰੇ ਆਪਣੀ, ਜਿਹੜੀ ਤੁਹਾਨੂੰ ਦੱਸਿਆ ਸੀ ਆਪਣੀ ਜਿਹੜੀ ਵੱਛੀ ਸੀਗੀ ਥੋੜ੍ਹੀ ਬਿਮਾਰ ਸੀਗੀ ਵਿਚਾਰੀ, ਅੱਜ ਉਹ ਅਲਵਿਦਾ ਕਰ ਗਈ। ਆਪਾਂ ਉਹਨੂੰ ਸੋ ਬਹੁਤ ਮੈਡੀਸਨ ਦਿੱਤੀਆਂ ਉਹਨੂੰ ਵੀ ਆਪਾਂ ਉਹਨੂੰ ਸੈੱਟ ਕਰ ਲਈਏ, ਉਹਨੂੰ ਆਪਾਂ ਠੀਕ ਕਰ ਲਈਏ, ਬਟ ਕੋਈ ਵੀ ਦੇਸੀ ਫਾਰਮੂਲਿਆਂ ਨੇ ਕਿਸੇ ਨੇ ਕੋਈ ਕੰਮ ਨਹੀਂ ਕੀਤਾ। ਮੈਡੀਸਨ ਵੀ ਬਹੁਤ ਲਈਆਂ ਪਰ ਉਹਦਾ ਸਾਥ ਆਪਣੇ ਨਾਲ ਇੰਨਾ ਕੀ ਸੀਗਾ। ਸੋ ਸਾਰੇ ਤੋਂ ਲਾਡਲੀ ਸੀਗੀ ਵਿਚਾਰੀ, ਨਿੱਕੀ ਜਿਹੀ ਵੱਛੀ ਆਪਣੀ। ਤੁਹਾਨੂੰ ਜਿਹਨਾਂ ਨੇ ਦੇਖਿਆ ਕਿ ਥੋੜ੍ਹੀ ਜਿਹੀ ਉਹਨੂੰ ਬਿਮਾਰ ਹੋ ਗਈ ਸੀਗੀ, ਪਰ ਬਹੁਤ ਇਲਾਜ ਕਰਾਇਆ ਪਰ ਸੈੱਟ ਹੀ ਨਹੀਂ ਹੋਈ ਉਹ ਹਨਾ। ਚਲੋ ਜੋ ਇਸ ਦੁਨੀਆ ਤੇ ਆਇਆ ਸਭ ਨੇ ਜਾਣਾ ਇੱਕ ਦਿਨ ਹਨਾ। ਤੇ ਹੁਣ ਆਪਾਂ ਜਾਂਦੇ ਹਾਂ ਇਕੱਲੇ ਇਕੱਲੇ ਸ਼ਹਿਰ ਨੂੰ। ਗੱਡੀ ਦੀ ਖੱਬੀ ਸੀਟ ਆਪਣੀ ਅੱਜ ਖਾਲੀ ਆ ਤੇ ਆਪਾਂ ਰਿਟਰਨਾਂ ਫਿਲ ਕੀਤੀਆਂ ਸੀਗੀਆਂ ਤੇ ਰਿਟਰਨ ਵਾਲੇ ਬਾਈ ਕੋਲੇ ਮਿਲਣਾ, ਵਕੀਲ ਸਾਹਿਬ ਕੋਲੇ ਜਾਣਾ ਤੇ ਉਹਨਾਂ ਤੋਂ ਲੈਣੇ ਆ ਆਪਾਂ ਜਿਹੜੇ ਆਪਣੇ ਡਾਕੂਮੈਂਟ ਵਗੈਰਾ ਨੇ, ਉਹਦਾ ਪ੍ਰਿੰਟ ਆਊਟ ਆਪਾਂ ਲਏ ਹੀ ਨਹੀਂ ਸੀਗੇ। ਇੱਕ ਆਪਣਾ ਆਪਣਾ ਗਰੁੱਪ ਰਜਿਸਟਰਡ ਹੋਇਆ ਹੋਇਆ ਜੀ, ਜਿਹੜੇ ਆਪਾਂ ਪ੍ਰੋਗਰਾਮ ਕਰਦੇ ਆ ਉਹ ਰਜਿਸਟਰਡ ਹੋਇਆ ਹੋਇਆ। ਇੱਕ ਮਨਪ੍ਰੀਤ ਦੀ ਜਿਹੜੀ ਬੁਟੀਕ ਆ ਉਹਦੀ ਵੀ ਰਜਿਸਟ੍ਰੇਸ਼ਨ ਹੋਈ ਵੀ ਆ। ਸੋ ਉਹਨਾਂ ਰਜਿਸਟ੍ਰੇਸ਼ਨਾਂ ਦੇ ਸਾਰੇ ਜਿਹੜੇ ਹੈਗੇ ਆਪਣੇ ਆਪਾਂ ਸਰਟੀਫਿਕੇਟ ਫੜ ਕੇ ਲੈ ਕੇ ਆਉਣੇ ਆ, ਉਹ ਕੰਮ ਕਰਨਾ। ਤੇ ਮਨਪ੍ਰੀਤ ਅੱਜ ਘਰੇ ਰੈਸਟ ਤੇ ਆ ਤੇ ਆਪਾਂ ਪਹੁੰਚ ਗਏ ਆ ਪਿੰਡ ਰਤੀਆਂ। ਤੇ ਥੋੜ੍ਹੇ ਜਿਹੇ ਮੇਰੇ ਆਪਦੇ ਕੰਮ ਆ, ATM ਵਗੈਰਾ ਮੇਰੇ 2-3 ਸੀ ਐਕਸਪਾਇਰ ਹੋ ਗਏ ਸੀਗੇ, ਉਹ ਦੁਬਾਰਾ ਬਣ ਕੇ ਆਏ ਆ। ਉਹਨਾਂ ਦਾ OTP ਵਗੈਰਾ ਕਾਫੀ ਪੰਗਾ, ਮਸ਼ੀਨ 'ਚ ਜਾ ਕੇ ਵਿਚਾਰਨੇ, ਬੈਂਕਾਂ ਵਾਲਿਆਂ ਦਾ ਸਿਰ ਖਾਨੇ ਚਲਵਾਉਣੇ ਉਹਨਾਂ ਤੋਂ, ਹਨਾ। ਮੋਗੇ ਤੋਂ ਵਾਪਸ ਆਉਂਦਿਆਂ ਤੋਂ ਆ ਗਿਆ ਮੀਂਹ ਤੇ ਪਿੰਡ ਵਾਲੇ ਪਾਸੇ ਨੂੰ ਥੋੜ੍ਹਾ ਘੱਟ ਆ, ਸ਼ਹਿਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਮੀਂਹ ਪਈ ਜਾਂਦਾ। ਝੋਨਿਆਂ ਦੀ ਜਿਹੜੀ ਮਾੜੀ ਮੋਟੀ ਸੁੰਡੀ ਹੁੰਦੀ ਹੈ, ਪੱਤਾ ਲਵੇੜ ਜਿਹੜੀ ਪਈ ਹੋਣੀ ਆ, ਉਹ ਹੁਣ ਝਾੜਤੀ ਆ ਸਾਰੀ। ਮੌਸਮ ਠੰਡਾ ਹੋ ਗਿਆ, ਲੱਗਦਾ ਪਿੰਡ 'ਚ ਤਾਂ ਮੀਂਹ ਹੋਣਾ ਹੀ ਨਹੀਂਗਾ। ਚਰੀ ਕੁ ਜੋਗਾ ਤਾਂ ਪਿੰਡ 'ਚ ਹੋਣਾ ਚਾਹੀਦਾ, ਚਰੀ ਨੂੰ ਨਹੀਂ ਪਾਣੀ ਲਾਉਣਾ ਪੈਂਦਾ, ਨਹੀਂ ਚਰੀ ਨੂੰ ਪਾਣੀ ਲਾਉਣਾ ਪੈਣਾ, ਚਰੀ ਪਾਣੀ ਮੰਗਦੀ ਸੀ। ਲਓ ਜੀ, ਕੰਮ ਕਾਰ ਕਰਕੇ ਆ ਗਏ ਆ ਘਰੇ ਤੇ ਮੌਸਮ ਹੋ ਗਿਆ ਠੰਡਾ। ਜਿੰਨੀ ਕੁ ਲੋੜ ਸੀਗੀ ਉਨਾ ਕੁ ਆਪਾਂ ਨੂੰ ਮੀਂਹ ਪੈ ਗਿਆ ਚਰੀ ਜੋਗਾ।
ਕੀ ਕੰਮ ਕਰਕੇ ਆਏ ਆ ਅੱਜ?
ਕੰਮ ਕੀ ਕੰਮ ਬਾਹਲੇ ਜ਼ਿਆਦੇ ਸੀ, ਬੈਂਕਾਂ ਦੇ ਬਾਹਲੇ ਕੰਮ ਸੀ ਮੇਰੇ ਫੋਨ ਵਾਲੇ ਤੇ। ਇੱਕ ਤਾਂ ਆਪਣਾ ਜਿਹੜਾ ਉਹ ਚਲਾਇਆ, ਉਹ ATM expire ਹੋ ਗਿਆ ਸੀਗਾ, ਦੁਬਾਰਾ ਉਹ ਐਕਟੀਵੇਟ ਕਰਾਉਣ ਦਾ ਟਾਈਮ ਨਹੀਂ ਲੱਗਾ, ਉਹ ਫਿਰ ਐਕਸਪਾਇਰ ਹੋ ਗਿਆ। ਘੰਟਾ ਡੇਢ ਘੰਟੇ ਬਾਅਦ ਵਾਰੀ ਆਈ, ਉਹ ਕਹਿੰਦੇ ਵੀ ਇਹ ਤਾਂ ਫਿਰ ਦੁਬਾਰਾ ਫਿਰ ਅਪਲਾਈ ਕਰਕੇ ਆਂਦਾ। ਇਹ ਉਹਨੂੰ ਦੇਣਾ ਪੈਂਦਾ ਨਾ ਕੋਡ ਕਾਰਡ ਜਿਹਾ ਰੱਖਣਾ ਪੈਂਦਾ, ਜੁਗਾੜਮੈਂਟ ਜਿਹਾ ਵਾਹਵਾ ਹੁੰਦਾ ਉਹ ਜੁਗਾੜ ਕਰਨ ਵਾਲਾ, ਉਹ ਹੋਇਆ ਨਹੀਂ ਇੱਥੋਂ, ਉਹ ਬੈਂਕ 'ਚ ਜਾਇਆ ਨਹੀਂ ਗਾ, ਮਹੀਨਾ ਲੰਘ ਗਿਆ।
ਹੂੰ
ਚਲੋ ਜੀ, 200-250 ਰੁਪਈਆ ਫਿਰ ਖਰਚਾ ਪਊਗਾ। ਮੌਸਮ ਬਦਲ ਗਿਆ, ਠੰਡ ਚਲੀ ਗਈ ਹੈ ਨਾ। ਤੇ ਬੇਬੇ ਠੰਡ ਵੀ ਚਲੀ ਗਈ ਅੱਜ, ਆਪਣੀ ਇੱਕ ਵੱਛੀ ਵੀ ਚਲੀ ਗਈ ਹੈ ਨਾ।
ਹੂੰ, ਮੈਨੂੰ ਹੁਣ ਪਤਾ ਲੱਗਾ।
ਤੈਨੂੰ ਹੁਣ ਪਤਾ ਲੱਗਾ। ਹੁਣ ਮੈਂ ਤੇ ਮਨਪ੍ਰੀਤ ਨੇ ਦੋਨਾਂ ਨੇ ਜਾਣਾ, ਕਿਉਂਕਿ ਜਿਹੜੇ ਠੇਕਾ ਲੈਂਦੇ ਹੱਡਾ ਰੂੜੀ ਵਾਲੇ ਹਨਾ, ਉਹ ਹੁਣ ਥੋੜ੍ਹਾ ਜਿਹਾ ਪਸ਼ੂ, ਤੁਸੀਂ ਦੱਸਿਓ ਕਮੈਂਟ, ਸਾਰੇ ਪਿੰਡ ਪਿੰਡ ਇਹ ਹਾਲ ਹੈ ਨਾ, ਹੁਣ ਉਹ ਚੱਕਦੇ ਨਹੀਂ ਗੇ, ਪਤਾ ਨਹੀਂ ਕੀ ਗੱਲ, ਆਪਣੇ ਹੱਡਾ ਰੂੜੀ ਹੈਗੀ ਆ। ਤੇ ਮੈਂ ਤੇ ਮਨਪ੍ਰੀਤ ਦੋਨੇ ਜਾਣੇ ਹੁਣ ਚੱਕ ਕੇ ਉੱਥੇ ਛੱਡ ਕੇ ਆਵਾਂਗੇ ਵਿਚਾਰੀ ਨੂੰ ਹੱਡਾ ਰੂੜੀ 'ਚ।
ਹੂੰ ਹੂੰ, ਜ਼ਰੂਰ ਜ਼ਰੂਰ ਚੱਲੂਗੀ ਮੈਂ।
ਚੱਲੇਂਗੀ ਨਾ? ਮੈਂ ਮੋਟਰਸਾਈਕਲ ਚਲਾਊਂਗਾ, ਵੱਛੀ ਵਿਚਾਲੇ ਰੱਖਾਂਗੇ,
ਨਹੀਂ, ਮੈਂ ਮੋਟਰਸਾਈਕਲ ਚਲਾਉਂਗੀ, ਤੁਸੀਂ ਵੱਛੀ ਫੜ ਕੇ ਬੈਠੋ ਬਸ, ਠੀਕ ਹੈ।
ਇਹਨੂੰ ਵੱਛੀ ਦੇ ਉੱਤੇ ਬਹਾਵਾਂਗੇ, ਵੱਛੀ ਡਿੱਗੇ ਨਾ ਹੈ ਕਿ ਨਹੀਂ।
ਹੂੰ ਹੂੰ।
ਲਓ ਵੀ ਆਪਣਾ ਘਰ ਦਾ ਮਾਹੌਲ, ਸ਼ਾਮ ਦਾ ਟਾਈਮ, ਲਾਈਟ ਜਗਾਤੀ ਇੱਕ ਆਪਾਂ, ਚਾਨਣ ਵੀ ਹੈਗਾ। ਬੇਬੇ ਕਿਵੇਂ ਆ? ਸੈੱਟ ਆ? ਪਵਾਵਾਂ ਹੱਥ?
ਹੈਂ?
ਤੂੰ ਤਾਂ ਡਰਦਾ ਰਹਿੰਦਾ ਵੀ ਮੈਨੂੰ।
ਉਹ ਮੈਂ ਕਿਹਾ ਐਡਾ ਪਸ਼ੂ ਉੱਤੇ ਡਿੱਗ ਪਏ ਫੇਰ ਮੁੜ ਕੇ ਕੀ ਕੁਛ ਨਹੀਂ ਬਣਦਾ ਮਗਰੋਂ।
ਤੇ ਬੁੜੀ ਦੇ ਡਿੱਗ ਪਏ ਹੈ।
ਉਹ ਬੜੀ ਤਕੜੀ ਆ, ਪੁਰਾਣੀਆਂ ਖੁਰਾਕਾਂ ਖਾਧੀਆਂ ਬੇਬੇ ਤੇਰੀਆਂ।
ਆ ਖੁਰਾਕਾਂ ਖਾਧੀਆਂ ਨਾ ਹੀ ਹੈ ਖੁਰਾਕਾਂ, ਐਵੇਂ ਕਹਿ ਲਈਏ ਤਾਂ।
ਆ ਲੈ ਹੋਰ ਕੀ ਆ। ਉਹ ਨਹੀਂ ਬੇਬੇ, ਫਿਰ ਖੁਰਾਕਾਂ ਦਾ ਖੁਰਾਕਾਂ ਹੀ ਆ, ਨਾ ਨਾਂ ਤਾਂ ਹੈਗਾ ਹੀ ਆ, ਮੇਰਾ ਤਾਂ ਨਾਂ ਵੀ ਹੈ ਨਹੀਂ ਖੁਰਾਕਾਂ ਖਾਧੀਆਂ ਵਾਲਾ।
ਸਾਡੇ ਵੱਡੇ ਬੁੜੇ ਡਾਂਗ ਚੱਕਦੇ ਸੀ, ਖੁਰਾਕਾਂ ਦੇ ਆਪੇ ਰੁੜਦੇ ਫਿਰਦੇ ਸੀ ਮੂਹਰੇ।
ਹੂੰ ਇੱਕ ਕਿੱਲਾ ਖਾਲੀ ਹੋ ਗਿਆ ਬੇਬੇ ਅੱਜ ਆਪਣਾ, ਹਨਾ। ਹਾਂ ਵਿਚਾਰੀ ਨਿੱਕੀ ਸੀ, ਬਹੁਤ ਜ਼ੋਰ ਲਾਇਆ ਪਰ ਨਹੀਂ ਬਚੀ। ਠੀਕ ਆ, ਤੇ ਤਿੰਨ ਹੀ ਰਹਿ ਗਈਆਂ, ਡੱਬ ਖੜੱਬੀ ਇੱਕ ਚਲੀ ਗਈ ਅੱਜ ਆਪਣੀ। ਆਹ ਵੇਖ, ਜਿਹਦੀ ਲੋੜ ਨਹੀਂ ਹੁੰਦੀ ਨਾ ਕਹਿੰਦੇ, ਆਹ ਵੇਖ ਲਾ ਢੋਲ ਵਰਗਾ ਹੈਗਾ ਤੇ ਪੱਠੇ ਹੀ ਖਾਈ ਜਾਂਦਾ ਸਾਰੀ ਦਿਹਾੜੀ। ਤੇ ਉਹ ਅੱਜ ਵੱਛੀ ਲੋੜ ਸੀ, ਸੋਚੇ ਪਾਲਾਂਗੇ ਪਾਲ ਲਾਂਗੇ, ਵੱਡੀ ਕਰਾਂਗੇ, ਪਰ ਨਹੀਂ, ਉਹਦੀ ਕਿਸਮਤ 'ਚ ਹੈ ਨਹੀਂ ਸੀਗਾ ਦਾਣਾ ਪਾਣੀ ਆਪਣੇ ਘਰ ਦਾ। ਬੂਟਿਆਂ 'ਚ ਜਾਨ ਪੈ ਗਈ ਬਾਰਿਸ਼ ਦਾ ਪਾਣੀ ਉੱਪਰ ਪੈਣ ਦੇ ਨਾਲ। ਦੇਖੋ ਹਰੇ ਹਰੇ ਹੋ ਚੱਲੇ ਆ ਹੁਣ। ਵੈਸੇ ਠੰਡ ਹੋ ਗਈ, ਹੁਣ ਬੜਾ ਟਾਈਮ ਆ, ਕਿਸੇ ਨੇ ਬੂਟੇ ਲਾਉਣੇ ਆ ਨਾ, ਤੇ ਹੁਣ ਪੂਰਾ ਐਨ ਵਧੀਆ ਟਾਈਮ ਆ ਕਿ ਹੁਣ ਬੂਟੇ ਚੱਲ ਪੈਣਗੇ ਜਿਹੜੇ ਤੁਸੀਂ ਬੂਟੇ ਲਾਓਗੇ। ਲਓ ਬਈ, ਅੱਜ ਨਾਲ ਦੇ ਘਰ ਵਾਲਿਆਂ ਨੇ ਲਾਈਟਾਂ ਜਗਾ ਦੇਣੀਆਂ ਅੱਜ, ਤੇ ਥੱਲੇ ਵਾਲੀਆਂ ਲਾਈਟਾਂ ਦੀ ਉਹਨਾਂ ਨੇ ਅੱਜ ਕਰਤੀ ਫਿਟਿੰਗ ਹੋ ਰਹੀ ਆ। ਸੋ ਫਿਰ ਆਪਣੀਆਂ ਦੋਨੇ ਕੋਠੀਆਂ 'ਚ ਲਾਈਟਾਂ ਐਨ ਜਗਾਇਆ ਕਰਨਗੀਆਂ, ਘੈਂਟ ਲੱਗਿਆ ਕਰਨਗੀਆਂ। ਫਿਟਿੰਗ ਹੋਈ ਜਾਂਦੀ ਉੱਧਰ, ਤਾਰਾਂ ਤੂਰਾਂ ਪਾ ਦੀਆਂ, ਸ਼ਾਇਦ ਥੱਲੇ ਤਾਂ ਲਾ ਕੇ ਲਾਈਟਾਂ ਪਰਲੀ ਕੋਠੀ 'ਚ, ਤੇ ਕੱਲ੍ਹ ਤੱਕ ਉੱਪਰ ਵੀ ਲੱਗ ਜਾਣਗੀਆਂ। ਐਸ਼ ਕਿੱਧਰ ਗਈ ਆ? ਐਸ਼ ਸਕੂਲੇ ਭੇਜੀ ਹੋਈ ਆ। ਉਹ ਵਿਚਾਰੀ ਸਕੂਲੋਂ ਆਉਂਦੀ ਪਹਿਲਾਂ, ਫੇਰ ਹੁਣ ਟਿਊਸ਼ਨ ਭੇਜ ਦਿੱਤਾ ਜਾਂਦਾ।
ਟਿਊਸ਼ਨ ਤੇ ਖੇਡਦੀ ਜ਼ਿਆਦਾ, ਪੜ੍ਹਦੀ ਘੱਟ ਆ।
ਲੈ ਪੜ੍ਹਦੀ ਘੱਟ ਆ, ਸਕੂਲੇ ਵੀ ਪੜ੍ਹਦੀ ਘੱਟ ਕਹਦੇ ਕਰਨ।
ਖੇਡਣ ਲੱਗ ਜਾਂਦੀ ਸਕੂਲ ਦਾ ਤਾਂ ਮੈਨੂੰ ਪਤਾ ਨਹੀਂ।
ਓਏ ਆਹ ਸੂਟ ਬਹੁਤ ਮੰਗਦੇ ਸੀ, ਇਹਦੇ ਨਾਲ ਦਾ ਇੱਕ ਸੂਟ ਲੱਭ ਗਿਆ ਆਪਾਂ ਨੂੰ। ਇੱਕ ਕਿ ਦੋ ਆ? ਇੱਕ ਆ। ਇਹ ਬਹੁਤ ਮੰਗਿਆ ਉਦੋਂ, ਆਪਣੇ ਲੀੜਾਂ 'ਚ ਹੀ ਰੁਲ ਗਿਆ ਸੀ। ਠੀਕ ਆ, ਵੇਚ ਦਈਏ ਫਿਰ।
ਆਪੇ ਵੇਖ ਜਾਣਾ।
ਵੇਖਿਆ ਐਟੀਟਿਊਡ ਇਹ 'ਚ ਕਿੰਨਾ, ਐਟੀਟਿਊਡ ਤਾਂ ਦੇਖ ਕਿੰਨਾ ਲਦੇਣ ਜਿੰਨਾ, ਨਖਰਾ ਤਾਂ ਲਦੇਣ ਵਾਲਾ। ਕਹਿੰਦੀ ਆਪੇ ਵੇਖ ਜਾਣਾ ਵੀ ਤੇਰੀ ਹੁਣ ਲੋੜ ਨਹੀਂ ਫਰਮਾਇਸ਼ ਦੀ।
ਫਿਰ ਤੁਸੀਂ ਸੁਣਾਓਗੇ ਨਾ ਮੈਨੂੰ, ਤਾਂ ਹੀ ਕਰਕੇ ਪਹਿਲਾਂ ਹੀ ਕਹਿੰਦਾ ਆਪੇ ਹੀ ਵੇਖ ਜਾ।
ਅੱਛਾ, ਅੱਗੇ ਜਿੰਨੀਆਂ ਤੇਰੀਆਂ ਵੀਡੀਓ ਬਣਦੀਆਂ ਕੌਣ ਸ਼ੂਟ ਕਰਦਾ?
ਤੇ ਪੈਸੇ ਕੌਣ ਫੜਦਾ?
ਲੈ ਬੁਟੀਕ ਦੇ ਪੈਸੇ ਤੂੰ ਹੀ ਫੜਦੀ ਆ
ਨਾ, ਅੱਜ ਕਿੰਨੇ ਫੜੇ ਸੀ ਪੈਸੇ ਦੱਸਿਓ?
ਹੈਂ?
ਮੈਂ ਤੁਹਾਡੇ ਤੋਂ ਕਿੰਨੇ ਪੈਸੇ ਲੈਣੇ, ਦਿੰਦੇ ਤਾਂ ਹੈ ਨਹੀਂ, ਸਾਰੇ ਪੈਸੇ ਤਾਂ ਤੁਸੀਂ ਲੈ ਜਾਂਦੇ ਹੋ ਮੇਰੇ ਤੋਂ।
ਲੈ ਤੇ ਜਿਹੜੇ ਹੁਣ ਤੱਕ 7 ਸਾਲ ਦਾ ਮੈਂ ਖਰਚੀ ਜਾਂਦਾ ਤੇਰੇ ਤੇ, ਉਹ ਤੈਨੂੰ ਚੇਤਾ ਕੋਈ ਨਹੀਂ ਹੈ ਬੇਬੇ? ਇਹਨੂੰ ਸਮਝਾ ਲਾ, ਇਹ ਪੈਸੇ ਮੰਗਦੀ ਮੈਂ ਟੁੱਟ ਜੂ ਕੋਈ ਦਾ।
ਹੈਂ? ਲਓ ਜੀ, ਦੁੱਧ ਚੋਇਆ ਗਿਆ।
ਚੋ ਗਿਆ ਤੇ ਬੇਬੇ ਦੀ ਇੱਕ ਸਲਵਾਰ ਪਹੁੰਚ
ਬੇਬੇ ਤਾਂ ਹੀ ਲਾ ਦੀ ਵਿੱਚ ਲੰਡੀ ਕਰਦੀ ਹੁੰਦੀ ਆ।
ਕਮੀਜ਼ ਚੱਕਿਆ ਹੋਇਆ ਤਾਂ।
ਚੋ ਕੇ ਤੇ ਵੇਖੋ, ਚੋ ਇੱਕ ਦਿਨ ਚੋ ਕੇ ਤਾਂ ਵੇਖੋ।
ਓਏ ਰੱਬਾ, ਓਏ ਆ ਕੇ ਤਾਂ ਖਾਈ ਜਾਂਦਾ ਓਏ।
ਕੀ ਆ?
ਆ ਵੇ।
ਇਹ ਉਹ ਨਹੀਂ ਖਾਂਦੇ ਹੁੰਦੇ ਜਿਹੜਾ ਘਾਹ ਜਿਹਾ ਆਦਮੀਆਂ ਨਹੀਂ ਘਾਹ ਜਿਹਾ ਨਹੀਂ ਖਾਂਦੇ ਹੁੰਦੇ ਕੁੱਤੇ ਮਾੜਾ ਮੋਟਾ।
ਨਾ ਪੁੱਤ, ਹੁਣ ਤੂੰ ਦੁੱਧ ਪੀਤਾ ਤੂੰ। ਘਾਹ ਨਹੀਂ ਪੁੱਤ, ਇਹ ਤਾਂ ਬਾਂਸ ਹੈ, ਘਾਹ ਨਹੀਂ ਹੈਗਾ ਗਾ।
ਉਹਦੇ ਚ ਮਿਲਦਾ ਨਹੀਂ ਇਹਨੂੰ, ਭਾਲਦਾ ਹੁੰਦਾ।
ਇਹ ਬਾਂਸ ਦਾ ਬੂਟਾ ਇਹ। ਇਹ ਨਹੀਂ ਖਾਣਾ। ਜਾਊ ਬਣੀ ਖੇਡ ਰਹਿਣ ਦੇ। ਆਹੋ। ਹਾਂਜੀ ਦੋਸਤੋ, ਕੀ ਹੋ ਗਿਆ ਹੁਣ? ਹੈਂ? ਕੀ ਹੋ ਗਿਆ ਹੁਣ? ਕੀ ਬਣੂ ਤੇਰਾ? ਤੈਨੂੰ ਕਿਹਾ ਸੀ ਨਾ ਆ ਮੇਰੇ ਨਾਲ, ਕਿਹਾ ਸੀ ਨਾ ਨਾ ਆ, ਫਿਰ ਉਹੀ ਕੰਮ ਕੀਤਾ ਨਾ ਤੂੰ। ਮੇਰੀ ਵੱਛੀ ਆ, ਮੇਰੀ ਵੱਛੀ ਆ, ਮੈਂ ਛੱਡ ਕੇ ਆਉਣੀ ਆ। ਲਓ ਜੀ, ਪਿੱਛੇ ਵਿਚਾਰੀ ਵੱਛੀ ਲੱਦੀ ਹੋਈ ਆ। ਵੱਛੀ ਮਰ ਗਈ ਸੀ ਤੇ ਹੱਡਾ ਰੂੜੀ ਐ ਛੱਡਣ ਕੋਈ ਠੇਕੇ ਵਾਲੇ ਹੁਣ ਤੁਹਾਨੂੰ ਪਤਾ ਠੇਕੇ ਜਿਹੜੇ ਲੈਂਦੇ ਆ ਉਹ ਹੁਣ ਤੁਹਾਨੂੰ ਪਤਾ ਕਿ ਸਰਕਾਰ ਨੇ ਬੈਨ ਜਿਹਾ ਕਰਦਾ ਕਰਕੇ ਹੁਣ ਉਹ ਚੱਕਣ ਚੁੱਕਣ ਆਉਂਦੇ ਨਹੀਂਗੇ, ਤੇ ਇਸ ਕਰਕੇ ਆਪ ਹੀ ਛੱਡਣ ਆਏ ਆ। ਤੇ ਕਹਿੰਦੀ ਮੇਰੀ ਵੱਛੀ ਆ, ਮੈਂ ਉਹਦਾ ਕਿਰਿਆ ਕਰੂੰ, ਮੈਂ ਨਾਲ ਜਾਣਾ ਕਰਾਉਣ। ਹੁਣ ਕਾਹਤੋਂ ਡਰਦੀ ਆ? ਇੱਥੇ ਵੱਡੇ ਵੱਡੇ ਹੁੰਦੇ ਕੁੱਤੇ ਹੱਡਾ ਰੂੜੀ 'ਚ, ਹੁਣ ਕਾਹਤੋਂ ਹੌਲ ਪੈਂਦੇ? ਸਿੱਧੀ ਹੋ ਕੇ ਬੈਠ। ਓਹੋ, ਕੁਛ ਨਹੀਂ ਕਹਿੰਦਾ, ਉਹ ਕੁੱਤਾ ਹੁੰਦਾ ਅੱਗੋਂ ਤੁਰਿਆ। ਹੈਂ? ਕੁਛ ਨਹੀਂ ਕਹਿੰਦਾ ਪੁੱਤ, ਉਹ ਨਹੀਂ ਕਹਿੰਦਾ ਡੇੜਾ ਨਾਲ ਆ ਨਾ ਤੇਰੇ। ਵੈਸੇ ਐਂ ਕੁੱਤੇ ਬਹੁਤ ਖਤਰਨਾਕ ਹੁੰਦੇ ਹੱਡਾ ਰੂੜੀ ਦੇ, ਬਟ ਇੰਨੇ ਵੀ ਖਤਰਨਾਕ ਨਹੀਂ ਹੈਗੇ ਕਿ ਇੱਕ ਪਿਓ ਤੋਂ ਦੀ ਧੀ ਖੋਹ ਕੇ ਲੈ ਜਾਣ। ਠੀਕ ਆ। ਓਕੇ, ਚੱਲ ਗਏ ਫਿਰ। ਲੈ ਫਿਰ ਚੱਲ ਗਏ ਅੱਡਾ ਰੂੜੀ 'ਚ।
ਤਾਂ ਉੱਪਰ ਕਰਕੇ ਮੈਂ ਤਾਂ
ਐਡੀ ਆ ਨਾ ਰੋ ਕੇ ਆਈ ਆ ਨਾਲ, ਘਰਦਿਆਂ ਨੇ ਖਿੱਚੀ ਬਹੁਤ ਤੂੜੀ ਨਾਲੋਂ ਵੀ ਰਹਿਣ ਦੇ ਐਸ਼, ਰਹਿਣ ਦੇ, ਨਹੀਂ ਜਾਈਦਾ ਹੁੰਦਾ ਇਹੋ ਜਿਹੀ ਜਗ੍ਹਾ ਤੇ, ਤੂੰ ਨਹੀਂ ਜਾਈਦਾ ਹੁੰਦਾ। ਨਹੀਂ ਮੇਰੀ ਵੱਛੀ ਆ, ਕਹਿੰਦੀ ਮੈਂ ਜਾਣਾ ਹੀ ਜਾਣਾ ਨਾਲ। ਚਲੋ ਫਿਰ ਆਪਾਂ ਵਿਚਾਰੀ ਦਾ ਇਹਦਾ ਕਿਰਿਆ ਕਰਮ ਕਰਿਆ ਉਹਨੂੰ ਛੱਡਿਆ ਹੀ ਉੱਥੇ, ਹਨਾ ਐਸ਼, ਛੱਡਿਆ ਹੀ। ਚੱਲ ਗਏ ਫਿਰ। ਉਹ ਆਉਂਦੇ ਆ ਪੁੱਤ, ਵੱਛੀ ਨੂੰ ਉਡੀਕਦੇ ਆ, ਉਹ ਕਹਿੰਦੇ ਕਦੋਂ ਆਈ ਅਸੀਂ ਖਾਈਏ, ਉਹ ਭੁੱਖੀ ਲੱਗੀ ਉਹਨਾਂ ਨੂੰ। ਚੱਲ ਗਏ। ਆਹ ਵੀ ਡੌਗੀ ਆ ਗਿਆ। ਇਹ ਲੈ ਉਹ ਭੱਜ ਗਿਆ।
ਵਾਓ, ਕਿੰਨਾ ਕਿਊਟ ਡੌਗੀ ਆ।
ਕਿਊਟ ਆ, ਤੈਨੂੰ ਤਾਂ ਸਾਰੇ ਕਿਊਟ ਲੱਗਦੇ ਆ। ਜੇ ਤੇਰੀ ਲੱਤਾਂ ਖਾਧੀਆਂ ਨਾ ਤੇਰੀਆਂ ਕਿਸੇ ਦਿਨ, ਫੇਰ ਤੈਨੂੰ ਪਤਾ ਲੱਗੂ ਵੀ ਕਿੰਨੇ ਕਿਊਟ ਆ ਇਹ। ਉਹ ਵੇਲੇ ਡਰਦੇ ਆ, ਉਹ ਪਾਸੇ ਦੀ ਲੰਘਿਆ ਵਿਚਾਰਾ ਉਹ। ਆਪਾਂ ਰਾਤ ਪੂਰਾ ਇੰਜੋਏ ਕੀਤਾ। ਰਾਤ 11:30 ਵਜੇ ਤੱਕ ਆਪਾਂ ਜਾਗਦੇ ਸੀਗੇ ਤੇ ਜਿਹੜਾ ਉੱਪਰਲਾ ਮਾਹੌਲ ਆ, ਬੜਾ ਠੰਡਾ ਮੌਸਮ ਸੀਗਾ, ਇੰਨੀਆਂ ਉੱਤੇ ਲਾਈਟ, ਬੱਦਲ ਗਰਜ ਰਹੇ ਸੀਗੇ, ਬਿਜਲੀ ਲਸ਼ਕ ਰਹੀ ਸੀ। ਤੁਹਾਨੂੰ ਦਿਖਾਏ ਆ ਕਲਿੱਪ 'ਚ, ਦੇਖੋ ਤੁਸੀਂ ਕਿੰਨਾ ਘੈਂਟ ਲੱਗਦਾ। ਪਹਿਲਾਂ ਮੈਂ 2 ਮਿੰਟ ਪਹਿਲਾਂ ਦਿਖਾ ਕੇ ਹਟਿਆ ਤੁਹਾਨੂੰ। ਸੋ ਇਹ vlog ਸਾਡਾ ਅਗਲੇ ਦਿਨ ਤੱਕ ਪਹੁੰਚ ਗਿਆ ਤੇ ਬੈਕ ਸਾਈਡ ਤੁਸੀਂ ਫਲਾਵਰ ਦੇਖ ਸਕਦੇ ਹੋ। ਇਹ ਧੋ ਕੇ ਟੰਗੇ ਹੋਏ ਆ ਇੱਥੇ।
ਹਾਂਜੀ।
ਦੇਖੋ, ਇਹ ਬੇਬੇ ਨੂੰ ਬਹੁਤ ਸ਼ੌਂਕ ਹੈ ਇਹੋ ਜਿਹੇ ਕੰਮਾਂ ਦਾ। ਟੋਕਰੀਆਂ ਹਜੇ ਕਾਫੀ ਪਈਆਂ, ਉਹਨੇ ਫਲਾਵਰ ਲਾਏ ਹੀ ਨਹੀਂ। ਇਹ ਆਪਾਂ ਕੋਠੀ ਦੇ ਮੂਹਰੇ ਟੰਗੇ ਸੀਗੇ, ਉੱਥੋਂ ਹਨੇਰ ਨਾਲ ਡਿੱਗ ਪਏ ਸੀਗੇ। ਸੋ ਪਿੱਛੇ ਦੇਖੋ ਕਿੰਨੇ ਘੈਂਟ ਲੱਗਦੇ, ਦੱਸਿਓ ਕਮੈਂਟ ਕਰਕੇ, ਠੀਕ ਆ। ਤੇ ਅੱਜ ਵਾਲੇ vlog ਦੀ ਕਰਿਓ ਹਾਜ਼ਰੀ ਨਹੀਂ ਕਿ ਪ੍ਰਵਾਨ। ਫਿਰ ਕੱਲ ਮਿਲਦੇ ਆ ਅਗਲੇ vlog 'ਚ, ਤਦ ਤੱਕ ਲਈ ਸਾਰਿਆਂ ਨੂੰ Tata.
Bye bye.